ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਸੋ ਅੱਜ ਤੁਹਾਡੇ ਲਈ ਲੈ ਕੇ ਆਏ ਜੀ ਨਵਾਂ ਬਲੌਗ, ਜੋ ਸਾਡਾ ਕਹਿੰਦੇ ਅੱਜ ਦਾ ਮੋਟਿਵ ਰਹੇਗਾ ਮੇਨ ਕਬੂਤਰਬਾਜੀ ਉੱਤੇ। ਪਹਿਲਾਂ ਆਪਾਂ ਜਿੱਦਾਂ ਕਿ ਤੁਹਾਨੂੰ ਦਿਖਾਇਆ ਸੀ ਜਿਹੜੀਆਂ ਘੋੜਾਂ ਦੀਆਂ ਦੌੜਾਂ ਸੀਗੀਆਂ, ਸੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਕਬੂਤਰਬਾਜੀ ਦਾ ਮੁਕਾਬਲਾ। ਸੋ ਆਪਾਂ ਰੈਡੀ ਹੋ ਰਹੇ ਆ ਘਰੋਂ, ਆਪਾਂ ਤਿਆਰ ਆ ਬਸ ਜਾਣ ਲਈ, ਤੇ ਫੇਰ ਆਪਾਂ ਘਰੋਂ ਜਾ ਕੇ ਦਿਖਾਉਣੇ ਵੀ ਉੱਥੇ ਕੀ ਸਿਸਟਮ ਹੁੰਦਾ, ਕੀ ਟਾਈਮਿੰਗ ਹੁੰਦੀ ਹੈ ਤੇ ਕਿਵੇਂ ਛੱਡੇ ਜਾਂਦੇ ਨੇ। ਅੱਜ ਤੁਹਾਨੂੰ ਕੱਲਾ ਕੱਲਾ ਕਹਿੰਦੇ ਐਨ ਬਲੌਗ ਦੇ ਵਿੱਚ ਸਾਰਾ ਡਿਟੇਲ ਦੇ ਸਾਥ ਸਮਝਾਇਆ ਜਾਊਗਾ। ਲੈ ਕੇ ਜਾ ਰਹੇ ਨੇ ਮੁੰਡੇ, ਐਨ ਕੈੜੇ ਹੋਏ ਫਿਰਦੇ ਨੇ। ਅੱਜ ਕਹਿੰਦੇ ਕੋਈ ਕਰਕੇ ਹੀ ਛੱਡਣਗੇ। ਇਹਦਾ ਟ੍ਰੇਨ ਵੀ ਦਿਖਾਉਂਦਾ ਦੱਸ। ਸੋ ਕਹਿੰਦੇ ਪਾਣੀ ਲੱਗਣ ਲੱਗਿਆ ਜਾਨਵਰਾਂ ਨੂੰ, ਤੇ ਜਾਨਵਰਾਂ ਨੇ ਕਹਿੰਦੇ ਓਕੇ ਨੇ ਪੂਰੇ ਕਾਫੀ। ਕਹਿੰਦੇ ਉਹਦੇ ਉੱਧਰ ਸਾਹਮਣੇ ਬਾਜੀ ਚੱਲ ਰਹੀ ਹੈ ਜੀ, ਤੁਹਾਨੂੰ ਦਿਖਾਉਣੇ ਆ। ਬਾਕੀ ਦੀ ਅਪਡੇਟ ਆਪਾਂ ਦੇਈ ਜਾਵਾਂਗੇ ਤੁਹਾਨੂੰ ਨਾਲ ਦੀ ਨਾਲ। ਸੋ ਐਨ ਕਹਿੰਦੇ ਚੋਬਰ ਤਿਆਰ ਬਰ ਤਿਆਰ ਨੇ, ਉੱਲੇ ਲੱਗਣ ਲੱਗ ਗਏ। ਟਾਈਮ 7 ਵਜੇ ਦਾ ਅਖੀਰ ਹੈ ਜੀ ਉੱਲੇ ਲਾਉਣ ਦਾ। ਬਾਕੀ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ। ਸੋ ਲੈ ਕੇ ਕਹਿੰਦੇ ਰੱਬ ਦਾ ਨਾਮ, ਆਪਾਂ ਵੀ ਕਹਿੰਦੇ ਆਪਣਾ ਉੱਲੇ ਲਾਉਣੇ ਸਟਾਰਟ ਕਰਤੇ। ਚੱਕੋ ਕਹਿੰਦੇ ਜਾਨਵਰ ਗਿਆ ਬੱਦਲਾਂ 'ਚ, ਤੇ ਬਾਕੀ ਦੀ ਆਪਾਂ ਦੱਸਦੇ ਹਾਂ ਅਪਡੇਟ ਅੱਗੇ ਕੀ। ਕਹਿੰਦੇ ਉੱਲੇ ਤੇ ਉੱਲਾ ਲੱਗ ਰਹੀ ਅੱਜ ਪਿੰਡ ਢੀਂਡਸੇ ਵਿੱਚ। ਸਾਰੇ ਬਾਈ ਕਹਿੰਦੇ ਆਪਣੇ ਜਾਨਵਰ ਤਿਆਰ ਬਰ ਤਿਆਰ ਕਰਕੇ ਲੈ ਕੇ ਆਏ ਨੇ, ਕਾਇਮ ਕਰ ਰਹੇ ਨੇ। ਲਓ ਜੀ, ਕਿਆ ਬਾਤ ਹੈ, ਕਹਿੰਦੇ ਐਨ ਕੰਮ ਟੌਪ ਹੋਇਆ ਪਿਆ। ਇਹ ਚਾ ਠਾ ਉੱਲਾ ਚੱਕ ਵੀ ਆਣੀ ਟੌਪ ਲੱਗੀ ਹੈ। ਬਾਕੀ ਵੀ ਆਪਾਂ ਦਿੰਦੇ ਆ ਤੁਹਾਨੂੰ ਅਗਲੇ ਨੈਕਸਟ ਪਾਰਟ ਦੇ ਵਿੱਚ ਵੀ ਕੀ ਅਪਡੇਟ ਅੱਜ, ਕਿੰਨੇ ਜਾਨਵਰ ਉੱਡੇ ਨੇ, ਕੀ ਹਿਸਾਬ ਕਿਤਾਬ ਹੈ ਜੀ। ਸੋ ਕਹਿੰਦੇ ਕਬੂਤਰ ਛੱਡੇ ਹੋਏ ਨੇ ਜੀ, ਤੇ ਹੁਣ ਆਪਾਂ ਸਾਰੇ ਰਿਲੈਕਸ ਹੋਈ ਐਨ ਕਹਿੰਦੇ ਮੋਡ ਦੇ ਵਿੱਚ ਬੈਠੇ ਆ, ਤੇ ਬਾਕੀ ਦਿਖਾਉਣੇ ਆਪਣੇ।
ਨਾਲ ਸੀਗੀਆਂ।
ਬਾਕੀ ਤੁਹਾਨੂੰ ਆਪਾਂ ਅਪਡੇਟ ਦਿੰਦੇ ਜਾਵਾਂਗੇ। ਜਾਨਵਰ ਕਾਫੀ ਉੱਡ ਰਹੇ ਨੇ ਜੀ, ਐਨ ਕਹਿੰਦੇ ਬੱਦਲਾਂ 'ਚ ਵੜੇ ਬੈਠੇ ਨੇ। ਸਾਰਿਆਂ ਦੇ ਜਿਨ੍ਹਾਂ ਦੇ ਸਾਡੇ ਮੁੰਡੇ ਦੇ ਬੰਦੇ ਦੇ ਰਹਿੰਦੇ ਨੇ। ਸੋ
ਨਾ, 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 ਨਾ।
ਆ ਬਾਈ ਆ ਜਿਹੜਾ ਕਹਿੰਦੇ ਕਬੂਤਰ ਚੈੱਕ ਕਰ ਰਿਹਾ ਸਾਰੇ।
ਕਾਲੇ ਝੰਡ ਵਾਲਾ ਕਬੂਤਰ।
ਕਬੂਤਰ ਚੈੱਕ ਕਰੋ, ਜਿੰਨਾ ਹੁਣ ਟਾਈਮ ਲੱਗਾ, ਇੱਕ ਲਗਭਗ 10-15 ਕਬੂਤਰ ਦੇ ਟਾਈਮ ਲੱਗਾ ਆ।
ਬਾਈ, ਸਮੈਲ ਨਹੀਂ ਆਉਂਦੀ।
ਇੱਧਰ ਪਤੰਦਰ ਦੇ ਨੂੰ ਕਹਿੰਦੇ ਪਤਾ ਨਹੀਂ ਬਦਾਮ 10 ਹੀ ਲਾਹੇ ਨੇ। ਇਹ ਤਾਂ ਕਹਿੰਦੇ ਐ ਬੈਠਾ ਜਿਵੇਂ ਇਹਨੂੰ ਸਨਮਾਨ ਕੀਤਾ ਹੁੰਦਾ ਏ। ਬਾਕੀ ਕਹਿੰਦੇ ਅਪਡੇਟ ਨਾਲ ਦੀ ਨਾਲ ਅਗਲੇ ਕਹਿੰਦੇ ਪਾਰਟ ਦੇ ਵਿੱਚ ਦੱਸੀ ਜਾਵਾਂਗੇ। ਆਹ ਕਹਿੰਦੇ ਕਬੂਤਰ ਬੜੇ ਸੋਹਣੇ ਉੱਡ ਰਹੇ ਨੇ। ਸੋ ਬਾਕੀ ਕਹਿੰਦੇ ਅੱਜ 120 ਕਬੂਤਰ ਉੱਡੇ ਸੀ ਪਿੰਡ ਢੀਂਡਸ ਵਿੱਚ। ਪਹਿਲਾ ਨੰਬਰ ਜੋਤ ਕਲਾਲ, ਦੂਜਾ ਜੱਸੀ ਮੌਦਪੁਰ। Thank.